ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel ਜੀ ਤੁਹਾਡੇ ਲਈ ਲੈ ਕੇ ਆਇਆ ਅੱਜ ਜੀ ਨਵੀਂ ਵੀਡੀਓ ਪਿੰਡ ਦੁੱਗਰੀ, ਜੋ ਕਿ gurudwara ਦਮਦਮਾ ਸਾਹਿਬ ਪਾਤਸ਼ਾਹੀ ਪਹਿਲੀ ਅਤੇ ਛੇਵੀਂ ਪਿੰਡ ਦੁੱਗਰੀ ਦੇ ਵਿੱਚ ਇਹ gurudwara sahib ਬਣਿਆ ਹੋਇਆ ਜੀ, ਜੋ ਕਿ ਇਤਿਹਾਸਿਕ ਗੁਰਦੁਆਰਾ ਹੈ ਜੀ, ਜਿੱਥੇ ਸਾਹਿਬ ਸ੍ਰੀ guru nanak dev ji ਮਹਾਰਾਜ ਅਤੇ ਸ- ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਜਗ੍ਹਾ ਤੇ ਆਏ ਹੋਏ ਨੇ ਜੀ ਤੇ ਪਿੰਡ ਦੁੱਗਰੀ ਦੀ ਇਸ ਜਗ੍ਹਾ ਨੂੰ ਭਾਗ ਲਾਏ ਜੀ। ਮੈਂ ਤੁਹਾਨੂੰ ਦਿਖਾ ਰਿਹਾ ਜੀ ਵੀਡੀਓ ਦੇ ਵਿੱਚ, ਆ ਦੇਖੋ ਜੀ, ਜੋੜਾ ਘਰ ਆ ਜੀ, ਜੋ ਕਿ gurudwara sahib ਦੇ ਬਾਹਰ ਬਣਿਆ ਹੋਇਆ ਜੀ। ਇਹ ਜੋੜਾ ਘਰ ਆ ਜੀ, ਮੈਂ ਤੁਹਾਨੂੰ ਦਿਖਾ ਰਿਹਾ ਹਾਂ ਜੀ। ਦੇਖੋ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ। ਤੇ ਹੁਣ ਆਪਾਂ ਹੱਥ ਧੋ ਕੇ ਜੀ gurudwara sahib ਜੀ ਦੇ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਵਾਹਿਗੁਰੂ ਜੀ ਦੇ ਤੁਹਾਨੂੰ ਦਰਸ਼ਨ ਕਰਵਾਈਏ ਜੀ ਤੇ ਆਪਣਾ ਜੀਵਨ ਸਫਲਾ ਕਰੋ ਜੀ ਦਰਸ਼ਨ ਕਰਕੇ। ਇਹ ਜੋ ਮੈਂ ਤੁਹਾਨੂੰ ਫੋਟੋ ਦੇ ਵਿੱਚ ਦਿਖਾ ਰਿਹਾ ਜੀ, gurudwara ਦਮਦਮਾ ਸਾਹਿਬ ਪਾਤਸ਼ਾਹੀ ਪਹਿਲੀ ਅਤੇ ਛੇਵੀਂ ਪਿੰਡ ਦੁੱਗਰੀ ਦਾ ਇਤਿਹਾਸ ਆ ਜੀ, ਜੋ ਇਤਿਹਾਸ ਆ ਜੀ। ਤੁਸੀਂ ਬੜੇ ਪਿਆਰ ਤੇ ਸਤਿਕਾਰ ਨਾਲ ਦੋਸਤੋ ਮੇਰੀ ਵੀਡੀਓ ਦੇਖੋ ਜੀ ਤੇ ਇਤਿਹਾਸ ਨੂੰ ਪੜ੍ਹੋ ਜੀ, ਜੋ ਕਿ ਬੋਰਡ ਦੇ ਉੱਪਰ ਤੁਹਾਨੂੰ ਮੈਂ ਦਿਖਾ ਰਿਹਾ ਜੀ ਵੀਡੀਓ ਦੇ ਵਿੱਚ। ਦੋਸਤੋ, ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜੋ ਮੈਂ ਤੁਹਾਨੂੰ ਅਗਲੀਆਂ ਵੀਡੀਓ, ਤੁਸੀਂ ਮੇਰੀਆਂ ਰੋਜ਼ ਨਵੀਆਂ ਵੀਡੀਓ ਇਤਿਹਾਸਿਕ ਜਗ੍ਹਾ ਦੀਆਂ ਦੇਖ ਸਕੋ ਜੀ। ਇਹ ਦੇਖੋ ਜੀ, ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, gurudwara sahib ਜੀ ਦੇ ਬਿਲਕੁਲ ਸਾਹਮਣੇ ਐਂਟਰੀ ਗੇਟ ਤੇ ਅੰਦਰ ਵੜਦੇ ਹੀ ਲੰਗਰ ਹਾਲ ਆ ਜੀ, ਜੋ ਕਿ ਇਹ ਨਵਾਂ ਬਣਿਆ ਜੀ ਲੰਗਰ ਹਾਲ, ਨਵੀਂ ਇਮਾਰਤ ਬਣੀ ਹੈ ਜੀ ਲੰਗਰ ਹਾਲ ਦੀ। ਤੁਸੀਂ ਦੇਖ ਸਕਦੇ ਹੋ ਜੀ ਲੰਗਰ ਹਾਲ, ਲੰਗਰ ਹਾਲ ਬਹੁਤ ਵੱਡਾ ਬਣਾਇਆ ਜੀ। ਤੇ ਚਲੋ ਆਪਾਂ ਪੌੜੀਆਂ ਦੇ ਰਸਤੇ ਦਰਬਾਰ ਸਾਹਿਬ ਚੱਲਦੇ ਹਾਂ ਜੀ ਤੇ ਸੰਗਤੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਵਾਹਿਗੁਰੂ ਜੀ ਦੇ। ਵਾਹਿਗੁਰੂ ਦੇ ਚਰਨਾਂ ਦੇ ਵਿੱਚ ਆਪਾਂ ਹਾਜ਼ਰੀ ਲਵਾਈਏ ਜੀ ਤੇ ਸਾਰੇ ਜਗਤ ਦਾ ਭਲਾ ਮੰਗੀਏ ਜੀ। ਪਰਮਾਤਮਾ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ, ਉਹਨਾਂ ਦੇ ਕੰਮਕਾਰਾਂ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਦੁੱਖਾਂ ਕਲੇਸ਼ਾਂ ਤੋਂ ਪਰਮਾਤਮਾ ਉਹਨਾਂ ਨੂੰ ਬਚਾ ਕੇ ਰੱਖੇ ਜੀ, ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਵਾ। ਲਓ ਜੀ, ਮੈਂ ਤੁਹਾਨੂੰ gurudwara sahib ਜੀ ਦੇ ਦਰਸ਼ਨ ਕਰਵਾ ਰਿਹਾ ਜੀ। ਤੇ ਦੇਖੋ gurudwara sahib ਜੀ ਦੀ ਇਮਾਰਤ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ ਹੈ ਜੀ ਤੇ ਸਾਰਾ ਮਾਰਬਲ ਦਾ ਕੰਮ ਹੋਇਆ ਜੀ। ਤੇ ਸਾਹਮਣੇ ਉਹ ਕੜਾਹ ਪ੍ਰਸ਼ਾਦ ਦਾ ਕਾਊਂਟਰ ਹੈ ਜੀ, ਉਹ ਸਾਹਮਣੇ ਉਹ ਕੜਾਹ ਪ੍ਰਸ਼ਾਦ ਦਾ ਦੇਗ ਮਿਲਦੀ ਹੈ ਜੀ। ਤੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਦੋਸਤੋ, ਬਾਣੀ ਪੜ੍ਹਿਆ ਕਰੋ, ਬਾਣੀ ਤੇ ਅਮਲ ਵੀ ਕਰਿਆ ਕਰੋ, ਬਾਣੀ ਦੇ ਵਿੱਚ ਹੀ ਸਾਰਾ ਕੁਛ ਆ ਦੋਸਤੋ, ਜੋ ਸਮਝਾਇਆ ਗਿਆ ਜ਼ਰੂਰ ਸ- ਬਾਣੀ ਨੂੰ ਪੜ੍ਹਿਆ ਕਰੋ ਜੀ। ਲਓ ਜੀ, ਦੇਖੋ, ਨਿਸ਼ਾਨ ਸਾਹਿਬ ਜੀ ਦੇ ਮੈਂ ਤੁਹਾਨੂੰ ਦਰਸ਼ਨ ਕਰਵਾਏ ਨੇ ਜੀ। ਤੇ ਸਾਹਮਣੇ ਉਹ ਦੇਖੋ ਜੀ, ਦਰਬਾਰ ਸਾਹਿਬ ਦਾ ਮੇਨ ਗੇਟ ਆ ਜੀ, ਜਿੱਥੋਂ ਆਪਾਂ ਐਂਟਰੀ ਕਰਨੀ ਆ ਜੀ। ਲਓ ਜੀ, ਆਪਾਂ ਐਂਟਰੀ ਕਰਕੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕੀਏ ਜੀ ਤੇ ਸਾਰੇ ਜਗਤ ਦਾ ਭਲਾ ਮੰਗੀਏ ਜੀ। ਲਓ ਜੀ, ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਸਦਾ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਣਾਈ ਰੱਖੇ ਜੀ। ਲਓ ਜੀ, ਦੇਖੋ, ਵਾਹਿਗੁਰੂ ਜੀ ਦੇ ਕਰੋ ਦਰਸ਼ਨ ਜੀ। gurudwara sahib ਜੀ ਦੇ ਵਿੱਚ ਵਾਹਿਗੁਰੂ ਜੀ ਦੇ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਦੋਸਤੋ, ਇੱਥੇ ਆਪਾਂ ਤੁਹਾਨੂੰ gurudwara sahib ਜੀ ਦੇ ਵਿੱਚ ਉਹ ਇਤਿਹਾਸਿਕ ਖੂਹ ਦੇ ਵੀ ਦਰਸ਼ਨ ਕਰਵਾਵਾਂਗੇ ਜੀ। ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ ਜੀ ਤੇ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਇਤਿਹਾਸਿਕ ਖੂਹ ਦੇ ਵੀ ਦਰਸ਼ਨ ਕਰਵਾਉਂਦੇ ਆ ਜੀ, ਜੋ ਇਤਿਹਾਸਿਕ ਖੂਹ ਹੈ gurudwara sahib ਜੀ ਦੇ ਵਿੱਚ ਬਣਿਆ ਹੋਇਆ ਜੀ। ਦੇਖੋ ਜੀ, ਇੱਥੇ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਪਹਿਲੀ ਤੇ ਛੇਵੀਂ ਇੱਥੇ ਕੀਰਤਨ ਹੁੰਦਾ ਜੀ, ਜੋ ਮੈਂ ਤੁਹਾਨੂੰ ਜਗ੍ਹਾ ਦਿਖਾਈ ਆ ਜੀ। ਲਓ ਜੀ, ਦੇਖੋ ਜੀ, ਦੇਖੋ gurudwara sahib ਜੀ ਦੇ ਵਿੱਚ ਦੇਖੋ, ਮੈਂ ਤੁਹਾਨੂੰ ਸਾਰਾ ਸੀਨ ਦਿਖਾ ਰਿਹਾ ਜੀ। ਉੱਪਰ ਦਾ ਵੀ, ਛੱਤ ਦੇ ਉੱਪਰ ਬਹੁਤ ਵਧੀਆ ਕੰਮ ਹੋਇਆ ਜੀ। ਕਾਰੀਗਰਾਂ ਨੇ ਬਹੁਤ ਜ਼ਿਆਦਾ ਦਿਲੋਂ ਕੰਮ ਕਰਿਆ ਹੋਇਆ ਜੀ। gurudwara sahib ਜੀ ਦੇ ਵਿੱਚ ਆ ਕੇ ਸਾਡਾ ਮਨ ਬਹੁਤ ਜ਼ਿਆਦਾ ਖੁਸ਼ ਹੋਇਆ ਜੀ। ਬਹੁਤ ਜ਼ਿਆਦਾ ਵਧੀਆ gurudwara sahib ਬਣਾਇਆ ਜੀ ਪਿੰਡ ਦੁੱਗਰੀ ਦੇ ਵਿੱਚ ਜੀ। ਦੋਸਤੋ, ਆਪਾਂ ਇਤਿਹਾਸਿਕ ਖੂਹ ਦੀ ਗੱਲ ਕਰਦੇ ਹਾਂ ਜੀ ਹੁਣ, ਜੋ gurudwara sahib ਜੀ ਦੇ ਵਿੱਚ ਬਣਿਆ ਜੀ। gurudwara sahib ਵਿਖੇ ਜਿਹੜਾ ਖੂਹ ਬਣਿਆ ਜੀ, ਇਹ ਖੂਹ ਸਦੀਆਂ ਪੁਰਾਣਾ ਵਾ ਜੀ, ਜਿਹੜਾ gurudwara sahib ਜੀ ਦੇ ਵਿੱਚ ਇਹ ਖੂਹ ਬਣਿਆ। ਇਹ ਖੂਹ ਦਾ ਇਤਿਹਾਸ ਇਹ ਹੈ ਕਿ ਜਦੋਂ ਸ੍ਰੀ guru nanak dev ji ਲੋਕਾਂ ਨੂੰ ਸੱਚ ਦਾ ਉਪਦੇਸ਼ ਦੇਣ ਲਈ ਸੰਸਾਰਕ ਯਾਤਰਾ ਕਰਨ ਲਈ ਨਿਕਲੇ ਸਨ, ਤਾਂ ਕੁਝ ਸਮਾਂ ਉਹ ਪਿੰਡ ਦੁੱਗਰੀ ਵਿਖੇ ਇਸ ਖੂਹ ਕੋਲ ਆ ਬਿਰਾਜੇ ਜੀ। guru nanak dev ji ਮਹਾਰਾਜ ਜੀ ਇਸ ਖੂਹ ਕੋਲੇ ਆ ਗਏ ਸੀਗੇ ਜੀ। ਇਸ ਖੂਹ ਕੋਲ ਬਹੁਤ ਹੀ ਵੱਡਾ ਬੋਹੜ ਦਾ ਦਰਖਤ ਸੀਗਾ ਜੀ, ਜੋ ਮੈਂ ਤੁਹਾਨੂੰ ਦੇਖੋ ਵੀਡੀਓ ਦੇ ਵਿੱਚ ਦਿਖਾ ਰਿਹਾ ਜੀ ਖੂਹ। ਇਹ ਉਹੀ ਖੂਹ ਆ ਜੀ। ਕਰੋ ਦਰਸ਼ਨ ਸੰਗਤੋ ਇਸ ਖੂਹ ਦੇ। ਤੇ ਇਸ ਕੋਲੇ ਬੋਹੜ ਦਾ ਦਰਖਤ ਸੀਗਾ ਜੀ, ਜਿਸ ਦੀ ਛਾਂ ਹੇਠ ਬੈਠ ਕੇ ਗੁਰੂ ਜੀ ਨੇ ਇਸ ਖੂਹ ਦਾ ਜਲ ਛਕਿਆ ਅਤੇ ਨਗਰ ਦੀਆਂ ਸੰਗਤਾਂ ਨੂੰ ਬਾਣੀ ਦੇ ਕੀਰਤਨ ਦੁਆਰਾ ਨਿਹਾਲ ਕੀਤਾ ਜੀ। ਕੁਝ ਸਮਾਂ ਇੱਥੇ ਠਹਿਰਨ ਤੋਂ ਬਾਅਦ ਗੁਰੂ ਜੀ ਅਗਲੀ ਯਾਤਰਾ ਲਈ ਚਲੇ ਗਏ ਜੀ। ਇਸ ਥਾਂ ਤੇ ਪਿੰਡ ਵਾਸੀਆਂ ਨੇ ਗੁਰਦੁਆਰਾ ਬਣਾ ਦਿੱਤਾ ਜੀ, ਪਰ ਉਹ ਯਾਦਗਾਰੀ ਬੋਹੜ ਦਾ ਦਰਖਤ ਜਗ੍ਹਾ ਦੀ ਘਾਟ ਕਾਰਨ ਕੱਟ ਦਿੱਤਾ ਗਿਆ ਜੀ। ਜੋ ਇਹ ਤੁਹਾਨੂੰ ਮੈਂ ਦੇਖੋ ਜੀ ਜ਼ੂਮ ਕਰਕੇ ਦਿਖਾ ਰਿਹਾ ਜੀ ਖੂਹ। ਦੇਖੋ ਜੀ, ਅੰਦਰੋਂ ਖੂਹ ਜੀ ਦਾ ਤੁਹਾਨੂੰ ਮੈਂ ਸੀਨ ਦਿਖਾ ਰਿਹਾ ਜੀ। ਸੰਗਤੋ, ਕਰੋ ਦਰਸ਼ਨ ਇਸ ਇਤਿਹਾਸਿਕ ਖੂਹ ਦੇ ਜੀ।
ਇਹ ਖੂਹ ਅੱਜ ਵੀ ਮੌਜੂਦ ਹੈ ਜੀ ਇੱਥੇ। ਕੁਝ ਸਮੇਂ ਬਾਅਦ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿੰਡ ਦੁੱਗਰੀ ਵਿਖੇ ਆ ਕੇ ਇਸ ਜਗ੍ਹਾ ਨੂੰ ਭਾਗ ਲਾਏ ਸਨ ਜੀ। ਇਸ ਜਗ੍ਹਾ ਤੇ ਪਿੰਡ ਦੁੱਗਰੀ ਦੀ ਧਰਤੀ ਤੇ ਜੀ ਦੋ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਥਾਂ ਤੇ ਗੁਰਦੁਆਰਾ ਦਮਦਮਾ ਸਾਹਿਬ ਦੀ ਇਹ ਇਮਾਰਤ ਬਣਾਈ ਗਈ ਹੈ ਜੀ। ਇਸ ਖੂਹ ਦਾ ਜਲ ਛਕਣ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਦੁੱਖਾਂ ਦਾ ਨਾਸ਼ ਹੁੰਦਾ ਜੀ। ਜੋ ਜੋ ਵੀ ਕੋਈ ਸੱਚੇ ਮਨ ਨਾਲ ਇਸ ਥਾਂ ਤੇ ਸੇਵਾ ਕਰਦਾ ਜੀ, ਉਸ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਜੋ ਵੀ ਸ਼ਰਧਾਲੂ ਇੱਥੇ ਆਉਂਦੇ ਆ ਜੀ, ਉਹਨਾਂ ਦੀ ਪਰਮਾਤਮਾ ਸਾਰੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਜੀ। ਤੇ ਸੱਚੇ ਦਿਲੋਂ ਅਰਦਾਸ ਕਰੋ ਜੀ, ਪਰਮਾਤਮਾ ਤੁਹਾਡੀ ਵੀ ਅਰਦਾਸਾਂ ਪੂਰੀਆਂ ਕਰੇ ਜੀ। ਸਰਬੱਤ ਦਾ ਭਲਾ ਮੰਗਦੇ ਹਾਂ ਦੋਸਤੋ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ, ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ। ਤੇ ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, gurudwara sahib ਦੇ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਜੀ। ਦੇਖੋ ਪਿੱਪਲ ਦੇ ਦਰਖਤ ਵੀ ਖੜੇ ਨੇ ਇੱਥੇ ਜੀ, ਤੇ ਬਜ਼ੁਰਗ ਪਿੱਪਲ ਦੇ ਦਰਖਤ ਦੇ ਨੀਚੇ ਬੈਠਦੇ ਨੇ ਜੀ ਤੇ ਵਾਹਿਗੁਰੂ ਜੀ ਦਾ ਜਾਪ ਕਰਦੇ ਨੇ ਜੀ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਦੇਖੋ ਸਾਈਡ ਦੇ ਉੱਤੋਂ gurudwara sahib ਜੀ ਦੀ ਇਮਾਰਤ ਬਹੁਤ ਪਿਆਰੀ ਲੱਗ ਰਹੀ ਹੈ ਜੀ। ਸਾਰਾ ਮਾਰਬਲ ਦਾ ਕੰਮ ਹੋਇਆ gurudwara sahib ਜੀ ਦੇ ਵਿੱਚ ਜੀ। ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਪਿਆਰ ਕਰਦੇ ਹੋ ਜੀ, ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨਾਲ ਜੁੜ ਜਾਓ ਜੀ, ਤਾਂ ਕਿ ਤੁਹਾਨੂੰ ਮੈਂ ਰੋਜ਼ gurudwara sahib ਜੀ ਦੇ ਇਤਿਹਾਸਿਕ ਗੁਰ- gurudwara sahib ਜੀ ਦੇ ਮੈਂ ਤੁਹਾਨੂੰ ਦਰਸ਼ਨ ਕਰਵਾ ਸਕਾਂ ਜੀ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਦੋਸਤੋ। ਅਗਰ ਕੋਈ ਵੀਡੀਓ ਬਣਾਉਣ 'ਚ ਕੋਈ ਗਲਤੀ ਹੁੰਦੀ ਹੋਵੇ ਤਾਂ ਮਾਫ ਜ਼ਰੂਰ ਕਰਨਾ ਜੀ। ਮਿਲਦੇ ਹਾਂ ਆਪਾਂ ਅਗਲੇ ਵਲੋਗ।